ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰੋ ਜੀ, ਤਾਂ ਜੋ ਕਿ ਆਉਣ ਵਾਲੀ ਸਾਡੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਵਿਆਹ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ, ਡਾਟਾ ਭੇਜ ਕੇ ਐਡ ਲਗਵਾ ਸਕਦੇ ਹੋ ਜੀ। ਤੇ ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ ਹੈ ਜੀ। ਤੁਸੀਂ ਜੋ ਪਰਿਵਾਰ ਦੇ ਨੰਬਰ ਦਿੱਤੇ ਗਏ ਹੁੰਦੇ ਨੇ, ਉਹਨਾਂ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਗੁਰਵਿੰਦਰ ਸਿੰਘ ਗਿੱਲ, ਪਤਾ ਤਰਨਤਾਰਨ, ਉਮਰ 27/11/95 ਤੇ ਜਨਮ ਦਾ ਟਾਈਮ ਹੈ ਜੀ 8:30 ਈਵਨਿੰਗ ਦੇ। ਤੇ ਕੱਦ ਇਹਨਾਂ ਦਾ ਜੀ 5 ਫੁੱਟ 7 ਇੰਚ ਏ, ਕਾਸਟ ਜੱਟ ਸਿੱਖ ਏ, ਪੂਰੀ ਫੈਮਿਲੀ ਵੈਜੀਟੇਰੀਅਨ ਹੈ ਜੀ। ਪੜ੍ਹਾਈ ਇਹਨਾਂ ਨੇ ਕੀਤੀ ਹੈ ਜੀ ਇਲੈਕਟ੍ਰੀਕਲ ਇੰਜੀਨੀਅਰਿੰਗ ਮਰਚੈਂਟ ਨੇਵੀ ਦੇ ਵਿੱਚ। ਕੰਮ ਇਹਨਾਂ ਦਾ ਹੈ ਜੀ ਮਰਚੈਂਟ ਨੇਵੀ ਦੇ ਵਿੱਚ 4 ਸਾਲਾਂ ਤੋਂ ਨੇ ਇਲੈਕਟ੍ਰੀਕਲ ਟੈਕਨੀਕਲ ਆਫੀਸਰ। ਤਨਖਾਹ ਇਹਨਾਂ ਦੀ ਜੀ 4000 USA dollar ਏ ਤੇ 3 ਲੱਖ ਪਰ ਮੰਥ ਦਾ ਇੰਡੀਆ ਦਾ ਜੀ। ਪਿਤਾ ਦਾ ਨਾਮ ਬਲਦੇਵ ਸਿੰਘ, ਮਾਤਾ ਦਾ ਨਾਮ ਸੁਰਿੰਦਰ ਕੌਰ ਏ ਜੀ। ਭਰਾ ਇੱਕ ਹੀ ਜੀ, ਮੈਰਿਡ ਏ, ਸੇਮ ਜੌਬ ਤੇ ਨੇ ਜੀ ਨੇਵੀ ਦੇ ਵਿੱਚ। ਇੱਕ ਸਿਸਟਰ ਏ, ਆਸਟ੍ਰੇਲੀਆ ਹੈ ਜੀ। ਹੋਮ 10 ਮਰਲੇ ਗੋਇੰਦਵਾਲ, ਬਿਆਸ, ਸੁੰਦਰ ਤੇ ਪੱਟੀ ਤਰਨਤਾਰਨ, 22 ਮਰਲੇ ਤੇ 13 ਮਰਲੇ ਪਲਾਟ ਏ ਜੀ, 5 ਕਿੱਲੇ ਜ਼ਮੀਨ ਏ। ਪੂਰਾ ਖੋਣਾ ਪਿੰਡ ਜੀ ਖੇਮਕਰਨ। ਤੇ ਇਹਨਾਂ ਦੀ ਮੰਗ ਏ ਜੀ ਕੁੜੀ ਜਾਂ ਤਾਂ ਬੈਂਕ ਦੇ ਵਿੱਚ ਲੱਗੀ ਹੋਵੇ ਜਾਂ ਨਰਸ ਹੋਵੇ ਜਾਂ ਫਿਰ ਟੀਚਰ ਹੋਵੇ ਜੀ, ਤੇ ਬਾਹਰ ਜਾਣ ਦੀ ਮੰਗ ਨਾ ਕਰੇ ਜੀ। ਤੇ ਇਸ ਪਰਿਵਾਰ ਦਾ ਨੰਬਰ ਵੀ ਨਾਲ ਦਿੱਤਾ ਗਿਆ ਹੈ ਜੀ। ਜੇ ਤੁਹਾਨੂੰ ਇਹ ਰਿਸ਼ਤਾ ਚੰਗਾ ਲੱਗਦਾ ਹੈ ਤੇ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਇੱਕ ਪਰਿਵਾਰ ਦੀ ਹੋਰ ਵੀ ਮੰਗ ਹੈ ਜੀ, ਤਰਨਤਾਰਨ ਅੰਮ੍ਰਿਤਸਰ ਏਰੀਏ ਦੇ ਵੀ ਇਹਨਾਂ ਨੂੰ ਨੇੜੇ ਦੇ ਹੀ ਜ਼ਿਆਦਾ ਕਾਲ ਕਰਨ ਜੀ। ਇਹਨਾਂ ਨੇ ਕਿਹਾ ਹੈ ਕਿ ਅੰਮ੍ਰਿਤਸਰ ਤੇ ਤਰਨਤਾਰਨ ਏਰੀਏ ਨੂੰ ਪਹਿਲ ਏ ਜੀ। ਬਾਕੀ ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਦੇ ਦਿੱਤੇ ਗਏ ਨੰਬਰ ਤੇ ਕਾਲ ਕਰਕੇ ਗੱਲਬਾਤ ਤੁਸੀਂ ਕਰ ਸਕਦੇ ਹੋ ਜੀ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਹਰਪ੍ਰੀਤ ਸਿੰਘ ਗੁਰਸਿੱਖ, ਸ਼ਾਹਕੋਟ ਜਲੰਧਰ, ਪੜ੍ਹਾਈ ਪਲੱਸ 2 ਕੀਤੀ ਹੈ ਜੀ। ਭੈਣ ਇੱਕ ਨੇ, ਮੈਰਿਡ ਨੇ। ਇੱਕ ਭਰਾ ਹੈ ਜੀ, ਉਹ ਅਨਮੈਰਿਡ ਨੇ। ਕਾਸਟ ਰਾਮਗੜੀਆ, ਗੋਤ ਪਨੇਸਰ ਹੈ ਜੀ। ਉਮਰ 4/12/1988 ਹੈ ਜੀ। ਡਿਵੋਰਸ ਹੋਇਆ ਹੈ ਜੀ ਇਹਨਾਂ ਦਾ। ਕੰਮ ਇਹਨਾਂ ਦਾ 2 ਕਿੱਲੇ ਜ਼ਮੀਨ ਤੇ ਟਾਇਲ ਮਾਰਬਲ ਠੇਕੇਦਾਰ ਨੇ ਜੀ। ਇਹਨਾਂ ਦੀ ਮੰਗ ਹੈ ਜੀ ਕੁੜੀ ਪੜ੍ਹੀ ਲਿਖੀ ਹੋਵੇ ਤੇ ਕੱਦ 5'4 ਤੋਂ ਪਲੱਸ ਹੋਵੇ। ਇਹਨਾਂ ਦਾ ਵੀ ਨਾਲ ਮੋਬਾਈਲ ਨੰਬਰ ਦਿੱਤਾ ਗਿਆ ਹੈ ਜੀ। ਪਰਿਵਾਰ ਦੇ ਨਾਲ ਤੁਸੀਂ ਸਿੱਧੀ ਗੱਲਬਾਤ ਕਰਕੇ ਹੋਰ ਜਾਣਕਾਰੀ ਵੀ ਲੈ ਸਕਦੇ ਹੋ ਜੀ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਲੜਕੀ ਦਾ ਨੋਟ ਕਰੋ ਜੀ। ਜੱਟ ਸਿੱਖ ਗਰਲ ਏ, ਕੈਨੇਡਾ ਵਰਕ ਪਰਮਿਟ, ਗਰੇਵਾਲ ਇਹਨਾਂ ਦਾ ਗੋਤ ਏ ਜੀ। ਇਹਨਾਂ ਦਾ ਜਨਮ ਹੈ ਅਕਤੂਬਰ 1991, BSc nursing ਕੀਤੀ ਹੋਈ ਹੈ ਜੀ। ਹਾਈਟ ਇਹਨਾਂ ਦੀ 5 ਫੁੱਟ 7 ਇੰਚ ਏ। ਇੱਕ ਬ੍ਰਦਰ ਏ, ਉਹ ਮੈਰਿਡ ਨੇ ਜੀ, ਫਾਦਰ ਹੈਗੇ ਨਹੀਂ, ਮਦਰ ਰਿਟਾਇਰ ਨੇ ਏ ਕਲਾਸ ਆਫੀਸਰ ਤੋਂ, ਪਟਿਆਲਾ ਤੋਂ ਇਹ ਬਿਲੋਂਗ ਕਰਦੇ ਆ ਜੀ। ਇਹਨਾਂ ਨੂੰ ਚਾਹੀਦਾ ਹੈ ਜੀ ਕੈਨੇਡਾ PR ਹੋਵੇ ਜਾਂ ਵਰਕ ਪਰਮਿਟ ਤੇ ਹੋਵੇ ਜੀ ਮੁੰਡਾ। ਤੇ ਇਹਨਾਂ ਦਾ ਵੀ ਨਾਲ ਮੋਬਾਈਲ ਨੰਬਰ ਦਿੱਤਾ ਗਿਆ ਹੈ ਜੀ। ਪਰਿਵਾਰ ਦੇ ਨਾਲ ਸਿੱਧੀ ਡਾਇਰੈਕਟ ਗੱਲਬਾਤ ਤੁਸੀਂ ਕਰ ਸਕਦੇ ਹੋ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਵੀ ਲੜਕੀ ਦਾ ਨੋਟ ਕਰੋ ਜੀ। ਹਿੰਦੂ caste girl, Sapna Kumari, date of birth 3/10/91, height ਇਹਨਾਂ ਦੀ 5 ਫੁੱਟ 3 ਇੰਚ ਜੀ। Study plus 2 and computer course ਕੀਤਾ ਹੈ ਜੀ। ਇੱਕ ਬ੍ਰਦਰ ਹੈ, ਉਹ USA ਵਿੱਚ ਜੀ, ਹੁਸ਼ਿਆਰਪੁਰ ਏਰੀਏ ਤੋਂ ਬਿਲੋਂਗ ਕਰਦੇ ਨੇ। ਇਹਨਾਂ ਨੂੰ ਜ਼ਰੂਰਤ ਹੈ ਜੀ ਵੈਲ ਸੈਟਲ ਪੰਜਾਬ ਦੇ ਵਿੱਚ ਹੋਵੇ ਫੈਮਿਲੀ ਜਾਂ ਫਿਰ NRI ਹੋਵੇ। ਤੇ ਇਹਨਾਂ ਦਾ ਵੀ ਨਾਲ ਮੋਬਾਈਲ ਨੰਬਰ ਦਿੱਤਾ ਗਿਆ ਹੈ ਜੀ। ਪਰਿਵਾਰ ਦੇ ਨਾਲ ਗੱਲਬਾਤ ਕਰਕੇ ਹੋਰ ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ ਜੀ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਬੁਆਏ ਆ ਜੀ। ਏਜ ਇਹਨਾਂ ਦੀ 36 ਸਾਲ ਦੀ ਏ। ਹਾਈਟ ਇਹਨਾਂ ਦੀ 5 ਫੁੱਟ 10 ਇੰਚ ਏ ਜੀ। ਇਹ ਡਿਸਟ੍ਰਿਕਟ ਗੁਰਦਾਸਪੁਰ ਤੋਂ ਬਿਲੋਂਗ ਕਰਦੇ ਆ ਜੀ। ਇੱਕ ਸਿਸਟਰ ਨੇ, ਮੈਰਿਡ ਨੇ। 8 ਏਕੜ ਜ਼ਮੀਨ ਹੈ ਜੀ ਇਹਨਾਂ ਦੇ ਕੋਲ। ਵਰਕ ਇਹ ਪ੍ਰਾਈਵੇਟ ਕਰਦੇ ਆ ਜੀ ਕੰਮ। ਫਾਦਰ ਇਹਨਾਂ ਦੇ ਗੌਰਮੈਂਟ ਜੌਬ ਤੋਂ ਰਿਟਾਇਰ ਨੇ, ਮਦਰ ਹਾਊਸ ਵਾਈਫ ਨੇ ਜੀ। ਤੇ ਦੋ ਵਾਰ ਇਹਨਾਂ ਦਾ ਡਿਵੋਰਸ ਹੋ ਚੁੱਕਿਆ ਹੈ, ਪਰ ਇਹਨਾਂ ਦੇ ਕੋਲ ਬੇਬੀ ਨਹੀਂ ਆ ਜੀ। ਇਹਨਾਂ ਨੂੰ ਗਰਲ ਚਾਹੀਦੀ ਹੈ ਜੀ, 5 ਫੁੱਟ 5 ਇੰਚ ਹਾਈਟ ਹੋਵੇ। ਤੇ ਇਹਨਾਂ ਦਾ ਵੀ ਨਾਲ ਫੋਨ ਨੰਬਰ ਦਿੱਤਾ ਗਿਆ ਹੈ ਜੀ। ਤੁਸੀਂ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਤੁਸੀਂ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ, ਜੇ ਤੁਹਾਨੂੰ ਇਹ ਰਿਸ਼ਤਾ ਸੈੱਟ ਆਉਂਦਾ ਤਾਂ। ਹਾਂਜੀ, ਇਹ ਸੀ ਜੀ ਆਪਣੇ ਅੱਜ ਦੇ ਕੁਝ ਨਵੇਂ ਰਿਸ਼ਤੇ। ਜੇ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਸੈੱਟ ਆਉਂਦਾ ਹੈ ਤਾਂ ਪਰਿਵਾਰ ਦੇ ਨਾਲ ਤੁਸੀਂ ਸਿੱਧੀ ਗੱਲਬਾਤ ਕਰਕੇ ਆਪਣੇ ਰਿਸ਼ਤੇ ਦੀ ਅੱਗੇ ਗੱਲਬਾਤ ਕਰ ਸਕਦੇ ਹੋ ਜੀ। ਪਰਿਵਾਰ ਦਾ ਨੰਬਰ ਨਾਲ ਹੀ ਦਿੱਤਾ ਹੋਇਆ ਹੈ। ਤੇ ਇਹ ਜੋ ਵੀ ਅਸੀਂ ਬਾਇਓਡਾਟਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ, ਇਸ ਬਾਇਓਡਾਟਾ ਤੋਂ ਵਧੇਰੇ ਜਾਣਕਾਰੀ ਜੇ ਤੁਸੀਂ ਲੈਣਾ ਚਾਹੁੰਦੇ ਹੁੰਦੇ ਹੋ ਤਾਂ ਪਰਿਵਾਰ ਦੇ ਨਾਲ ਤੁਸੀਂ ਸਿੱਧਾ ਗੱਲਬਾਤ ਕਰ ਲਿਆ ਕਰੋ ਜੀ। ਮਿਲਦੇ ਹਾਂ ਜੀ ਇੱਕ ਹੋਰ ਵੀਡੀਓ ਦੇ ਨਾਲ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਵਿਆਹ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਡਾਟਾ ਭੇਜ ਕੇ ਐਡ ਲਗਵਾ ਸਕਦੇ ਹੋ ਜੀ। ਧੰਨਵਾਦ ਜੀ।